Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਨਾਭਾ ਦੇ ਪਿੰਡ ਟਿੱਗੀ ਦੇ ਵਿੱਚ ਅਵਾਰਾ ਕੁੱਤਿਆਂ ਨੇ 9 ਸਾਲਾ ਮਾਸੂਮ ਬੱਚੇ ਨੂੰ ਨੋਚ-ਨੋਚ ਕੇ ਖਾਧਾ। ਬੱਚੇ ਦੀ ਮੌਕੇ ਤੇ ਮੌਤ। ਇਹ 9 ਸਾਲਾ ਬੱਚਾ ਪ੍ਰਵਾਸੀ ਮਜ਼ਦੂਰਾਂ ਦਾ ਦੱਸਿਆ ਜਾ ਰਿਹਾ ਹੈ। ਇਹ ਪਿੰਡ ਟਿੰਗੀ ਦੇ ਵਿੱਚ ਕਈ ਸਾਲਾਂ ਤੋਂ ਜ਼ਿਮੀਂਦਾਰ ਨਾਲ ਨੌਕਰੀ ਕਰਦੇ ਆ ਰਹੇ ਹਨ। ਅੱਜ ਖੇਤਾਂ ਦੇ ਵਿੱਚ ਆਲੂ ਪੱਟ ਰਹੇ ਸਨ ਜਦੋਂ ਅਵਾਰਾ ਕੁੱਤਿਆਂ ਨੇ ਇਸ ਸਮੁੱਚੇ ਨੂੰ ਘੇਰਾ ਪਾ ਲਿਆ। ਜਦੋਂ ਇਸ ਬੱਚੇ ਨੂੰ ਸਰਕਾਰੀ ਹਸਪਤਾਲ ਵਿੱਚ ਲਿਆਂਦਾ ਗਿਆ ਤਾਂ ਇਸ ਨੂੰ ਡਾਕਟਰਾਂ ਵੱਲੋਂ ਮ੍ਰਿਤਕ ਘੋਸ਼ਿਤ ਕਰ ਦਿੱਤਾ। ਪੰਜਾਬ ਦੇ ਵਿੱਚ ਅਵਾਰਾ ਕੁੱਤਿਆਂ ਦਾ ਕਹਿਰ ਲਗਾਤਾਰ ਜਾਰੀ। ਨਾਭਾ ਤੋਂ ਬਿਊਰੋ ਰਿਪੋਰਟ।
ਇਹਦੇ ਬੱਚਾ ਉੱਥੇ ਆਲੂ ਚੁਗਦੇ ਤੇ ਉਹਨੂੰ ਕੁੱਤੇ ਨੇ ਕੱਟ ਲਿਆ। 15-16 ਕੁੱਤੇ ਘੁੰਮਦੇ ਰਹਿੰਦੇ ਨੇ, ਉਹਨਾਂ ਨੇ ਜਵਾਕ ਕੱਟ ਲਿਆ ਉਹਦਾ, ਨੋਚ ਕੇ ਖਾ ਗਏ।
ਕਿੰਨੇ ਸਾਲ ਦਾ ਬੱਚਾ ਸੀਗਾ?
9 ਸਾਲ ਦਾ ਬੱਚਾ ਜੀ।
ਇਹ ਕਦੋਂ ਦੀ, ਹੁਣ ਦੀ ਘਟਨਾ?
ਇਹ ਬਸ 1 ਘੰਟਾ ਪਹਿਲੇ ਦੀ ਹੈ ਜੀ।
ਕਿੰਨੇ ਕ ਮਤਲਬ ਜਿਵੇਂ ਕੁੱਤੇ ਇੱਕ ਲਖਤ ਬੱਚੇ ਨੂੰ ਪੈ ਗਏ?
ਹਾਂ ਜੀ, 15 ਕੁੱਤੇ ਨੇ, ਸਾਰੇ ਹੀ ਪੈ ਗਏ। ਉਹ ਚਾਰ ਪੰਜ ਡਾਂਗਾਂ ਵੀ ਟੁੱਟ ਗਈਆਂ ਛਡਾਉਂਦਿਆਂ ਦੀਆਂ। ਹਾਂ।
ਬੱਚੇ ਦਾ ਮਤਲਬ ਸਾਰਾ ਨੋਚ
ਸਾਰਾ ਉਹਦਾ ਸਿਰ ਸੁਰ ਸਾਰਾ ਖਾ ਲਿਆ, ਲੱਕ ਲੁੱਕ ਸਾਰਾ ਖਾ ਲਿਆ।
ਬੱਚੇ ਦੀ ਮੌਤ ਹੋ ਗਈ?
ਬੱਚੇ ਦੀ ਮੌਤ ਮਾਰ
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ ਇਦਾਂ ਦੇ?
ਪ੍ਰਸ਼ਾਸਨ ਕੁੱਤਿਆਂ ਨੂੰ ਸਾਂਭੇ ਜੀ, ਇਹਨਾਂ ਦਾ ਕੋਈ ਇਲਾਜ ਕਰੇ, ਇਹਨਾਂ ਨੂੰ ਬੱਚੇ ਨੂੰ, ਗਰੀਬ ਬੰਦੇ ਦੇ ਮੁਆਵਜ਼ਾ ਮਿਲਣਾ ਚਾਹੀਦਾ।
ਇਹਦਾ ਜਵਾਕ ਇਹਨਾਂ ਦਾ ਵਗ ਗਿਆ ਜੀ ਅੱਜ। ਉਹ ਤਾਂ ਗਊ ਸੈਸ ਸਰਕਾਰ ਫਲਾਣਾ ਰਜਿਸਟਰੀ ਕਰਾਉਣੇ ਆ ਤਾਂ, ਜੇ ਅਸੀਂ ਮਾੜਾ ਜਿਹਾ ਬਿੱਲ ਭਰਨ ਜਾਂਦੇ ਹਾਂ ਤਾਂ ਗਊ ਸੈਸ। ਉਹ ਆ ਫਿਰਦੇ ਨੇ, ਇਹਨਾਂ ਨੂੰ ਸਾਂਭਣ। ਹਰ ਇੱਕ ਚੀਜ਼ ਇਹ ਗੱਲ ਆ ਜੀ ਕੋਈ? ਇਹ ਸਰਕਾਰ ਦਾ ਫਰਜ਼ ਬਣਦਾ ਹੈ। ਇਹ ਸਰਕਾਰ ਥੋੜ੍ਹਾ ਵੀ ਸਰਕਾਰ ਪੈਸਾ ਇਕੱਠਾ ਕਰਨ ਨੂੰ ਜਾਂਦੀ ਹੈ। ਹੁਣ ਗਰੀਬ ਬੰਦੇ ਦਾ ਜਵਾਕ ਅੱਜ ਤੁਰ ਗਿਆ ਤੇ ਉੱਥੇ ਫਿਰਦੇ ਨੇ, ਮਾੜਾ ਮੋਟਾ ਤਾਂ ਸਰਕਾਰ ਨੂੰ ਚਾਹੀਦਾ ਨਾ। ਹੋਰ ਕਿਹਦੀ ਜ਼ਿੰਮੇਵਾਰੀ ਹੈ?
ਜੀ ਤੁਸੀਂ ਬੇਜ਼ੁਬਾਨਾਂ ਨੂੰ ਮਾਰਦੇ ਹੋ।
ਕੁੱਤੇ ਦੇ ਡਾਂਗ ਮਾਰੋ ਤਾਂ ਪੁਲਿਸ ਆ ਜਾਂਦੀ ਆ ਫਟਾਫਟ ਫੜਨ ਵੀ ਫਲਾਣੇ ਦੇ ਕੁੱਤੇ ਦੇ ਡਾਂਗ ਮਾਰੀ।
ਮੁਸ਼ਕਲ ਨਾਲ ਛੁਡਾਇਆ ਉੱਥੋਂ?
ਹੋਰ ਜੀ, ਪੰਜ ਬੰਦੇ ਨੇ ਜੇ ਤਾਂ ਫਿਰ ਉਹ ਤਾਂ ਖਤਮ ਹੋ ਗਿਆ ਸੀ, ਜਾਨ ਨੂੰ ਤਾਂ ਜਾਨੋਂ ਛੁਡਾਇਆ ਜੀ।
ਪੂਰਾ ਹੋ ਗਿਆ ਸੀ ਜੀ ਉੱਥੇ।
ਕੁੱਤੇ ਅਵਾਰਾ ਸੀ?
ਅਵਾਰਾ ਕੁੱਤੇ ਜੀ, ਕਰੰਗਾਵਾੜੀ ਦੇ ਫਿਰਦੇ ਨੇ ਨਾ ਉਹ।
15-15, 20-20 ਕੁੱਤੇ ਘੁੰਮ ਡੇਰੀਆਂ ਡਾਰੀਆਂ ਬਣਾਈ ਫਿਰਦੇ ਨੇ। ਰਾਤ ਨੂੰ ਖੇਤ ਨਹੀਂ ਜਾ ਸਕਦੇ ਜੀ ਅਸੀਂ ਤਾਂ। ਕਿਸੇ ਦਾ ਬਲਦ ਖਾ ਗਏ, ਕਿਸੇ ਦਾ ਬੱਛਾ ਖਾ ਗਏ, ਕਿਸੇ ਦਾ ਡੰਗਰ। ਪਹਿਲਾਂ ਸਾਡਾ ਬਲਦ ਖਾ ਗਏ।
ਪਹਿਲਾਂ ਵੀ ਬਲਦ?
ਹਾਂ, ਬਲਦ ਖਾ ਗਏ ਜੀ। ਹੁਣ ਅਸੀਂ ਐਂ ਥੋੜ੍ਹਾ ਜੀ ਘੰਟਾ ਛੱਡ ਕੇ ਡੰਗਰ ਨੂੰ ਪਰਾਂ ਵਗ ਜਾਂਗੇ। ਖੇਤ ਮੇ ਹਰਾ ਵੱਢਦੇ ਆ ਤਾਂ ਕੋਲ ਬੈਠਣਾ ਪੈਂਦਾ।